Cristianoronaldo ਨੂੰ YouTube ਵਾਲਿਆਂ ਨੇ ਮਨਾ ਕਰਿਆ ਹੋਇਆ ਵੀ ਭਾਈ ਤੁਸੀਂ ਆਪਦਾ ਕਦੇ YouTube channel ਨਾ ਬਣਾਇਓ। YouTube ਦੇ ਇਤਿਹਾਸ ਦੀ ਸਭ ਤੋਂ ਵੱਧ ਦੇਖੇ ਜਾਣ ਵਾਲੀ video Cristianoronaldo ਦੀ ਹੈ, ਜੋ ਅੱਜ ਵੀ YouTube ਤੇ ਪਈ ਹੈ। ਆਪਣੇ ਭਾਰਤ ਵਾਸਤੇ ਮਾਣ ਵਾਲੀ ਗੱਲ ਹੈ, ਆਪਣਾ Viratkohli ਵੀ ਕਿਸੇ ਗੱਲੋਂ ਘੱਟ ਨਹੀਂ। ਉਹਨਾਂ ਦੇ ਦੁਨੀਆ ਵਿੱਚੋਂ ਤੀਜੇ ਨੰਬਰ ਤੇ ਫੋਲੋਅਰ ਹੈ ਜਿਹੜੇ ਸਭ ਤੋਂ ਵੱਧ ਹੈ। ਆਪਣੀ ਟੀਮ india ਵੀ ਕਿਸੇ ਗੱਲੋਂ ਘੱਟ ਨਹੀਂ ਬਾਈ। ਪਹਿਲਾਂ ਤਾਂ ਉਹਨਾਂ ਨੇ ਬਾਰਬਾਡੋਸ ਜਿੱਤਿਆ, ਫਿਰ ਉਹਨਾਂ ਨੇ ਆਹ ਹੁਣ ਜਿੰਬਾਬਵੇ ਵਾਲਾ, ਤੇ ਬਾਕੀ ਯਾਰ ਆਪਣੇ ਚੈਂਪੀਅਨ ਉਹਦਾ ਸਿਰਾ ਹੀ ਹੈ। ਉਹ ਗੱਲ ਸੱਚੀ ਆ ਦੋਸਤੋ ਵੀ ਸ਼ੇਰ ਕਦੇ ਬੁੱਢਾ ਨਹੀਂ ਹੁੰਦਾ ਹੁੰਦਾ। pakistan ਵਾਲੇ ਤਾਂ ਨਾ ਪਠਾਨ ਦੀ ਖੁਸ਼ੀ ਤੇ ਮੱਚੀ ਜਾਂਦੇ ਵੀ ਇਹਨੇ ਖੁਸ਼ੀ ਕਾਹਤੋਂ ਮਨਾਈ, ਹੁਣ ਹਫ਼ਤਾ ਇਸ ਗੱਲ ਨੂੰ ਫੜ ਕੇ ਬੈਠੇ ਰਹਿਣਗੇ ਉਹ। pakistan cricket team ਦੇ ਖਿਡਾਰੀਆਂ ਦੇ ਹਾਲਾਤ ਵੇਖ ਲਓ ਤੁਸੀਂ, ਜਿਹੜੇ ਮੇਨ ਖਿਡਾਰੀ ਇਹਨਾਂ ਦੇ 25-25 ਡਾਲਰ 'ਚ ਨਾ ਅਮਰੀਕਾ 'ਚ ਫੋਟੋਆਂ ਖਿਚਾਈ ਜਾਂਦੇ ਸੀ। ਨਾਲ ਡਿਨਰ ਵੀ ਕਰ ਸਕਦੇ ਹੋ ਤੁਸੀਂ, ਪਰ ਬਿੱਲ ਤੁਹਾਨੂੰ ਦੇਣਾ ਪਊਗਾ। ਨਾ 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 ਨਾ, ਇਹਨਾਂ ਦੇ ਕਰਮਾਂ ਜਿੱਤ ਹੀ ਹੈ ਨਹੀਂ, ਇਹ ਭੁੱਲ ਜਾਣ ਵੀ ਜਿੱਤਣਗੇ ਕਦੇ। ਤੁਸੀਂ ਵੇਖ ਲਓ ਵੀ coke ਦੀ ਬੋਤਲ ਪਿੱਛੇ ਕਰਕੇ ਪਾਣੀ ਅੱਗੇ ਰੱਖਣ ਨਾਲ ਤੇ ਰਾਤੇ ਰਾਤ ਵੇਖ ਲਓ ਉਹਨਾਂ ਦੇ ਸ਼ੇਅਰ ਕਿੰਨੇ ਡਿੱਗ ਪਏ ਕੋਕਾ ਕੋਲਾ ਦੇ। Viratkohli ਨੇ ਵੇਖ ਲਓ ਪਹਿਲੀ ਵਾਰੀ ਰਿਐਕਟ ਕਰਿਆ, ਟਵੀਟ ਕਰਿਆ ਗਾ ਵੀ ਜਦੋਂ ਉਹਦੀ ਕਮਾਈ ਬਾਰੇ ਗੱਲ ਕਰੀ ਵੀ Instagram ਤੇ ਪੋਸਟ ਪਾਉਣ ਦੇ ਇੰਨੇ ਪੈਸੇ ਲੈਂਦੇ ਆ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਅੱਜ ਆਪਾਂ ਗੱਲ ਕਰਾਂਗੇ ਜੀ ਸਪੋਰਟਸ ਦੀ। ਤੇ ਵੈਸੇ ਤਾਂ ਦੁਨੀਆ 'ਚ ਬਹੁਤ ਖੇਡਾਂ ਹੈ ਤੇ ਹਰੇਕ ਖਿਡਾਰੀ ਦੀ ਆਪਦੀ ਆਪਦੀ ਫੈਨ ਫੋਲੋ ਹੁੰਦੀ ਹੈ, ਤੇ ਪਰ ਕੁਝ ਚਿਹਰੇ ਹੁੰਦੇ ਆ, ਕੁਝ ਖਿਡਾਰੀ ਹੁੰਦੇ ਆ ਜਿਹਨੂੰ ਸਾਰੀ ਦੁਨੀਆ ਜਾਣਦੀ ਹੁੰਦੀ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਦੁਨੀਆ 'ਚ ਸਭ ਤੋਂ ਵੱਧ ਜਿਵੇਂ Instagram ਦੇ ਫੋਲੋਅਰ ਹੈ ਉਹ ਕਿਹਦੇ ਹੈ, ਉਹ ਪਹਿਲੇ ਨੰਬਰ 'ਤੇ ਤਾਂ ਆਉਂਦਾ ਜੀ Cristianoronaldo, football ਦਾ ਖਿਡਾਰੀ ਹੈ ਜਿਹੜਾ ਸਾਰੀ ਦੁਨੀਆ ਜਾਣਦੀ ਉਹਨਾਂ ਨੂੰ। ਉਹਨਾਂ ਦੇ Instagram 'ਤੇ ਦੁਨੀਆ 'ਚ ਸਭ ਤੋਂ ਵੱਧ ਫੋਲੋਅਰ ਹੈ ਤੇ ਉਹਦੀ ਫੈਨ ਫੋਲੋ ਸਭ ਨੂੰ ਪਤਾ ਹੈ। ਦੂਜੇ ਨੰਬਰ 'ਤੇ ਜੇ ਗੱਲ ਕਰੀਏ ਤਾਂ ਜੀ ਉਹ ਵੀ football ਦੇ ਖਿਡਾਰੀ ਹੈ Messi, ਉਹਨਾਂ ਦੀ ਵੀ ਫੈਨ ਫੋਲੋ ਬਹੁਤ ਹੈ, ਦੂਜੇ ਨੰਬਰ 'ਤੇ ਆਉਂਦੇ ਆ ਉਹ। ਤੇ ਜੇ ਆਪਾਂ ਤੀਜੇ ਨੰਬਰ ਦੀ ਗੱਲ ਕਰੀਏ, ਤੀਜੇ ਨੰਬਰ 'ਤੇ ਆਪਣੇ india ਵਾਸਤੇ, ਭਾਰਤ ਵਾਸਤੇ ਮਾਣ ਵਾਲੀ ਗੱਲ ਹੈ ਵੀ Viratkohli ਜੀ ਆਉਂਦੇ ਆ, ਜਿਨ੍ਹਾਂ ਦੀ ਫੈਨ ਫੋਲੋ india 'ਚ, ਦੁਨੀਆ 'ਚ ਵੀ ਕਿੰਨੀ ਹੈ ਸਭ ਨੂੰ ਪਤਾ ਹੀ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਭ ਤੋਂ ਪਹਿਲਾਂ ਤਾਂ Cristianoronaldo 'ਤੇ। Cristianoronaldo ਵੈਸੇ ਤਾਂ ਪੁਰਤਗਾਲ ਤੋਂ ਨੇ ਤੇ ਖਿਡਾਰੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਚੰਗੇ ਆ, ਫਿਰ ਹੀ ਦੁਨੀਆ ਫੈਨ ਹੈ ਇਹਨਾਂ ਦੀ। ਹੁਣ ਕੁਝ ਬੰਦੇ ਮਤਲਬ ਮਸ਼ਹੂਰ ਹੋ ਜਾਂਦੇ ਆ, ਦੁਨੀਆ ਜਾਣਨ ਲੱਗ ਜਾਂਦੀ ਹੈ, ਉਹਨਾਂ ਦੀ ਜ਼ਿੰਦਗੀ ਨਾਲ ਕੁਝ ਗੱਲਾਂ ਜੁੜ ਜਾਂਦੀਆਂ। ਤੇ ਅੱਜ ਕੱਲ੍ਹ Cristianoronaldo ਦੀ ਜ਼ਿੰਦਗੀ ਨਾਲ ਜਿਹੜੀਆਂ ਗੱਲਾਂ ਜੁੜੀਆਂ ਨੇ ਉਹ ਦੱਸਣ ਲੱਗਿਆ ਤੁਹਾਨੂੰ ਮੈਂ ਵੀ ਇੱਕ video ਬੜੀ viral ਹੋ ਰਹੀ ਹੈ ਕੁਝ ਕੁ ਦਿਨਾਂ ਦੀ, ਸ਼ਾਇਦ ਤੁਸੀਂ ਦੇਖੀ ਹੋਵੇ ਜਾਂ ਸੁਣੀ ਹੋਵੇ। ਤੇ ਵੇਖੋ ਹੁਣ ਸੱਚ ਆ ਕਿ ਝੂਠ ਹੈ। ਵੈਸੇ ਸੱਚ ਵੀ ਹੋ ਸਕਦਾ, ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ, ਜਿਹੜੇ ਬੰਦੇ ਦੀ ਇੰਨੀ ਫੈਨ ਫੋਲੋ ਹੈ। ਤੁਸੀਂ ਵੇਖ ਲਓ ਵੀ ਕਿਸੇ ਇੱਕ ਦਿਨ ਇਹ ਉੱਥੇ ਬੈਠਾ ਸੀ ਇੰਟਰਵਿਊ 'ਚ ਤੇ ਸਾਹਮਣੇ coke ਪਿਆ ਸੀਗਾ ਤੇ ਨਾਲ ਪਿਆ ਸੀ ਪਾਣੀ, ਅੱਗੇ coke ਸੀ ਪਿੱਛੇ ਪਾਣੀ ਸੀ। ਤਾਂ ਇਹਨਾਂ ਨੇ ਮਤਲਬ coke ਨੂੰ ਚੱਕ ਕੇ ਹਟਾਤਾ ਸੀਗਾ, ਥੱਲੇ ਰੱਖਤਾ ਸੀ ਤੇ ਪਾਣੀ ਨੂੰ ਅੱਗੇ ਕਰਤਾ ਸੀਗਾ। ਤੇ ਇਹਨਾਂ ਦਾ ਕਹਿਣਾ ਸੀਗਾ ਵੀ ਜਿਹੜੇ ਮੈਨੂੰ ਲੋਕ ਵੇਂਹਦੇ ਆ, ਮੈਂ ਉਹਨਾਂ ਨੂੰ ਗਲਤ ਗਾਈਡ ਨਹੀਂ ਕਰਦਾ ਵੀ ਉਹ coke ਪੀਣ, ਇਹ ਸਰੀਰ ਵਾਸਤੇ ਚੰਗੀ ਚੀਜ਼ ਨਹੀਂ ਗੀ। ਸਿਰਫ ਇੰਨੀ ਗੱਲ ਨਾਲ ਕੋਕਾ ਕੋਲਾ ਦੇ ਬਹੁਤ ਸ਼ੇਅਰ ਥੱਲੇ ਡਿੱਗ ਪਏ ਸੀ, ਸਭ ਨੂੰ ਪਤਾ ਹੈ। ਤਾਂ ਕਰਕੇ ਫਿਰ ਇਹੋ ਜਿਹੇ ਬੰਦਿਆਂ ਦੇ ਨਾਲ ਇਹੋ ਜਿਹੀਆਂ ਗੱਲਾਂ ਜੁੜਦੀਆਂ ਤਾਂ ਸੱਚੀਆਂ ਹੀ ਹੋਣਗੀਆਂ। ਹੁਣ ਆਪਾਂ ਉਸ ਗੱਲ ਬਾਰੇ ਜ਼ਿਕਰ ਕਰਦੇ ਹਾਂ ਵੀ Cristianoronaldo ਨੂੰ YouTube ਨੇ ਇਹ ਗੱਲ ਆਖੀ ਵੀ ਹੈ ਵੀ ਤੁਸੀਂ ਕਦੇ ਵੀ YouTube account ਨਾ ਬਣਾਇਓ ਜਾਂ ਤੁਸੀਂ ਕਦੇ ਬਣਾ ਨਹੀਂ ਸਕਦੇ। Punjabi 'ਚ ਕਹਿ ਲਈਏ ਵੀ ਬੈਨ ਕਰਿਆ ਹੋਇਆ YouTube ਨੇ ਵੀ ਤੁਸੀਂ ਕਦੇ ਆਪਦਾ ਚੈਨਲ ਨਹੀਂ ਬਣਾ ਸਕਦੇ YouTube ਵਾਲਾ। ਉਹਦਾ ਕਾਰਨ ਇਹ ਹੈ ਵੀ ਤੁਸੀਂ ਲਾ ਲਓ ਹਿਸਾਬ, ਇਸ ਟਾਈਮ ਸਭ ਤੋਂ ਵੱਧ ਜੇ ਫੋਲੋਅਰ ਕਿਸੇ ਦੇ ਹੈਗੇ ਆ, ਪਹਿਲਾਂ ਸੀ ਟੀ ਸੀਰੀਜ਼ ਦੇ, ਇਹ ਵੀ ਮਾਣ ਵਾਲੀ ਗੱਲ ਸੀ, ਹੁਣ ਵੀ ਮਾਣ ਵਾਲੀ ਗੱਲ ਆ, ਚਲੋ ਫਸਟ ਸੈਕਿੰਡ ਤਾਂ ਚੱਲਦਾ ਹੀ ਰਹਿੰਦਾ, ਪਰ ਹੁਣ ਇਸ ਟਾਈਮ ਮਿਸਟਰ ਬੀਸਟ ਦੇ ਹੈ 200 ਪਲੱਸ ਹੋਣਗੇ ਸ਼ਾਇਦ, ਜਾਂ 200 ਦੇ ਲਾਗੇ ਤਾਗੇ ਹੋਣਗੇ। ਤੇ ਉਹਨੂੰ ਮਤਲਬ ਇੰਨੇ ਕਰਨ ਵਾਸਤੇ ਆਪਣੇ ਸਬਸਕ੍ਰਾਈਬਰ ਬਹੁਤ ਟਾਈਮ ਲੱਗ ਗਿਆ ਸੀਗਾ, ਪਤਾ ਨਹੀਂ ਕਿੰਨੇ ਸਾਲ ਹੀ ਲੱਗ ਗਏ, 10-12 ਸਾਲ ਲੱਗ ਗਏ ਹੋਣੇ ਆ, ਫਿਰ ਉਹਨਾਂ ਦੇ ਹੋਏ ਆ। ਹਾਲਾਂਕਿ video 'ਤੇ ਮਿਹਨਤ ਬੜੀ ਕਰਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ YouTube ਦਾ ਮੰਨਣਾ ਹੈ ਵੀ ਜੇ Cristianoronaldo ਆਪਦਾ ਚੈਨਲ ਬਣਾਉਂਦੇ ਆ YouTube ਵਾਲਾ, ਤਾਂ ਉਹ ਇੰਨੇ ਸਬਸਕ੍ਰਾਈਬਰ ਸਿਰਫ 2 ਸਾਲਾਂ 'ਚ ਕਰ ਲੈਣਗੇ। ਤੇ ਇੱਕ ਗੱਲ ਦਾ ਹੋਰ ਤੁਸੀਂ ਅੰਦਾਜ਼ਾ ਲਾ ਲਓ ਵੀ YouTube ਦੇ ਉੱਤੇ ਇਹਨਾਂ ਦੀ ਇੱਕ video ਪਈ ਹੈ Cristianoronaldo ਦੀ, ਅੱਜ ਤੱਕ ਸਭ ਤੋਂ ਵੱਧ YouTube ਦੇ ਇਤਿਹਾਸ ਦੇ ਵਿੱਚ ਉਸ video ਨੂੰ ਵਿਊ ਆਏ ਹੋਏ ਆ ਜਿਹੜੀ ਉਹਨਾਂ ਦੀ ਹੈ। ਵੇਖ ਲਓ, ਉਹ ਕਹਿੰਦੇ ਵੀ ਸਾਡਾ ਸਿਸਟਮ ਹੈਂਗ ਹੋ ਜਾਊਗਾ, ਸਰਵਰ ਡਾਊਨ ਹੋ ਜਾਊਗਾ, ਤਾਂ ਕਰਕੇ ਤੁਸੀਂ ਆਪਦਾ ਅਕਾਊਂਟ ਨਾ ਬਣਾਓ। ਤੇ ਇੱਕ ਵਾਰੀ ਇਹਨਾਂ ਨੇ ਆਦੇ ਕਿ tiktok 'ਤੇ ਆਪਦਾ ਅਕਾਊਂਟ ਬਣਾਇਆ ਸੀਗਾ ਤੇ 24 ਘੰਟਿਆਂ ਦੇ ਵਿੱਚ ਵਿੱਚ ਪਤਾ ਨਹੀਂ ਕਿੰਨੇ ਮਿਲੀਅਨ ਫੋਲੋਅਰ ਹੋ ਗਏ ਸੀ ਇਹਨਾਂ ਦੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਵੀ ਇਹਨਾਂ ਨੇ ਕੋਈ ਫੋਟੋ ਵੀ ਨਹੀਂ ਪਾਈ ਸੀ ਆਪਦੀ, ਇਕੱਲਾ ਅਕਾਊਂਟ ਹੀ ਬਣਾਇਆ ਸੀ। ਫਿਰ ਉਹਨਾਂ ਨੇ ਵੀ ਕੋਈ ਰਿਕੁਐਸਟ ਰਿਕੁਐਸਟ ਕਰੀ, ਫਿਰ ਅਕਾਊਂਟ ਬੰਦ ਕਰਿਆ। ਵੇਖ ਲਓ ਤੁਸੀਂ, ਐਂ ਹੋ ਜਾਂਦਾ ਵੀ ਵਾਕਈ ਇਹਨਾਂ ਨਾਲ ਜੁੜੀਆਂ ਗੱਲਾਂ ਸੱਚੀਆਂ ਹੋ ਵੀ ਸਕਦੀਆਂ, ਕਿਉਂਕਿ player ਵੀ ਵੱਡੇ ਆ ਤੇ ਇਹਨਾਂ ਦੀ ਫੈਨ ਫੋਲੋ ਤਾਂ ਫਿਰ ਸਾਰੀ ਦੁਨੀਆ ਜਾਣਦੀ ਹੈ। ਬਾਕੀ ਦੋਸਤੋ, ਜਿੰਨੇ ਵੀ ਮਤਲਬ ਸੋਸ਼ਲ ਮੀਡੀਆ ਉਹਦੇ ਉੱਤੇ ਹਰੇਕ ਐਂ ਡਰਦਾ ਰਹਿੰਦਾ ਵੀ ਸਾਡੇ ਤੇ ਨਾ ਅਕਾਊਂਟ ਖੋਲ੍ਹ ਲਏ, ਸਾਡੇ ਤੇ ਨਾ ਅਕਾਊਂਟ ਖੋਲ੍ਹ ਲਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਵੀ ਮਤਲਬ ਸਰਵਰ ਡਾਊਨ ਹੋ ਜੂ ਜਾਂ ਵੀ ਸਿਸਟਮ ਹੈਕ ਹੋ ਸਕਦਾ, ਵੀ ਕੁਛ ਵੀ ਹੋ ਸਕਦਾ। ਤੇ ਬਾਕੀ ਦੋਸਤੋ ਗੱਲ ਐਂ ਆ ਵੀ Messi ਬਹੁਤ ਤਕੜਾ player ਆ, ਤੁਹਾਨੂੰ ਪਤਾ ਹੀ ਹੈ। ਇਹਨਾਂ 'ਚ ਕੰਪੀਟੀਸ਼ਨ ਚੱਲਦੇ ਰਹਿੰਦਾ ਹੈ, 19-21 ਦਾ ਫਰਕ ਹੀ ਮੰਨਦੇ ਆ, ਬਰਾਬਰ ਦੇ player ਹੀ ਆ ਦੋਨੇ। ਤੇ ਬਾਕੀ ਐਂ ਵੀ ਕੁਝ ਜ਼ਿਆਦਾਤਰ video Cristianoronaldo ਦੀਆਂ ਹੀ ਸਾਹਮਣੇ ਆਉਂਦੀਆਂ ਆਪਣੇ, ਜੋ ਆਪਾਂ ਅਕਸਰ ਹੀ ਵੇਖਦੇ ਹਾਂ। ਤੇ ਬਾਕੀ ਦੇਖ ਲਓ ਵੀ ਕਿੰਨੀ ਉਮਰ ਹੋ ਗਈ, ਕਿੰਨਾ ਫਿੱਟ ਬੰਦਾ ਹੈ ਤੇ ਉਹਦੀ ਵਾਈਫ ਕਿੰਨੀ ਫਿੱਟ ਹੈ। ਮੈਨੂੰ ਲੱਗਦਾ 5-6 ਤਾਂ ਜਵਾਕ ਹੀ ਇਹਨਾਂ ਦੇ, ਫਿਰ ਵੀ ਵੇਖ ਲਓ ਕਿੰਨੇ ਫਿੱਟ ਪਏ ਆ। ਇਹ ਹੈ ਸਹੀ ਖਿਡਾਰੀ। ਬਾਕੀ ਦੋਸਤੋ, ਸੋਸ਼ਲ ਮੀਡੀਆ 'ਤੇ ਨਾ ਮਤਲਬ ਇੱਕ ਚੀਜ਼ ਬੜੀ ਚੱਲਦੀ ਰਹਿੰਦੀ ਹੈ, ਤੁਸੀਂ ਵੇਖੀ ਹੋਣੀ ਅਕਸਰ, ਵੀ Viratkohli ਜੀ ਇੰਨੇ ਕਰੋੜ ਰੁਪਈਏ ਲੈਂਦੇ ਨੇ ਪੋਸਟ ਦਾ ਤੇ Cristianoronaldo ਇੰਨੇ ਲੈਂਦੇ ਨੇ, Messi ਇੰਨੇ ਲੈਂਦੇ ਨੇ। ਵੈਸੇ ਤਾਂ ਆਪਾਂ ਜੇ ਗੱਲ ਕਰੀਏ ਮਤਲਬ ਟੌਪ 3 ਜਿਹੜੇ ਖਿਡਾਰੀ ਆ ਉਹ ਤਾਂ ਇਹੀ ਨੇ। ਤੇ ਇਹਦੇ ਬਾਰੇ ਨਾ ਮਤਲਬ ਉਹਨਾਂ ਨੇ ਐਂ ਦੱਸਿਆ ਸੀ ਵੀ ਜਿਵੇਂ Cristianoronaldo ਮਤਲਬ ਪਤਾ ਨਹੀਂ 20 ਕਰੋੜ ਲੈਂਦੇ ਆ, ਦੂਜੇ 18 ਲੈਂਦੇ ਆ। ਕੋਹਲੀ ਸਾਹਿਬ ਦਾ ਵੀ ਦੱਸਿਆ ਹੋਇਆ ਸੀ ਵਿੱਚ। ਤੇ ਉਹਦੇ 'ਤੇ ਨਾ ਕੋਹਲੀ ਸਾਹਿਬ ਨੇ ਮਤਲਬ ਟਵੀਟ ਕਰਿਆ ਸੀਗਾ, ਕਿਉਂਕਿ ਨਾ ਜਿਹੜੀ ਇਹਨੇ ਲਿਸਟ ਜਾਰੀ ਕਰੀ ਸੀ ਉਹਦੇ ਵਿੱਚ ਕੋਹਲੀ ਸਾਹਿਬ ਨੂੰ ਦਿਖਾਇਆ ਸੀ 17ਵੇਂ ਨੰਬਰ 'ਤੇ ਕਿ 16ਵੇਂ ਨੰਬਰ 'ਤੇ ਸ਼ਾਇਦ, ਵੀ ਪੇਮੈਂਟ ਦੇ ਤੌਰ 'ਤੇ ਵੀ 16ਵੇਂ ਨੰਬਰ 'ਤੇ ਆਉਂਦੇ ਆ। ਤੇ ਹਾਲਾਂਕਿ ਜੇ ਉਹ ਆਪਾਂ ਖਬਰਾਂ ਵੇਹਣੇ ਉੱਥੇ ਲੱਗਦਾ ਵੀ ਇਹ ਤੀਜੇ ਨੰਬਰ 'ਤੇ ਆਉਂਦੇ ਆ। ਵੈਸੇ ਖਿਡਾਰੀ ਤੀਜੇ ਨੰਬਰ 'ਤੇ ਹੀ ਹੈ ਤੇ ਇੰਸਟਾ 'ਤੇ ਫੈਨ ਫੋਲੋ 'ਚ ਵੀ ਤੀਜੇ ਨੰਬਰ 'ਤੇ ਹੈ, ਪਰ ਪੈਸੇ ਲੈਣ ਦੀ ਲਿਸਟ 'ਚ ਵੀ ਇੰਸਟਾ 'ਤੇ ਪੋਸਟ ਪਾਉਂਦੇ ਜਿਹੜੇ ਪੈਸੇ ਲੈਂਦੇ ਉਹਦੇ 'ਤੇ ਮਤਲਬ ਸਭ ਤੋਂ ਵੱਧ ਰੈਂਕ ਤਾਂ ਇਹਨਾਂ ਦਾ ਹੀ ਹੈ Cristianoronaldo ਦਾ, ਤੇ ਉਹ 'ਚ ਕੋਹਲੀ ਸਾਹਿਬ ਦਾ 17ਵਾਂ ਕਿ 16ਵਾਂ ਰੈਂਕ ਹੈ। ਤੇ ਉਹਦੇ ਬਾਅਦ ਟਵੀਟ ਕਰਿਆ ਸੀ, ਉਹਨਾਂ ਨੇ ਲਿਖਿਆ ਸੀ ਵੀ ਇਹ ਜਾਣਕਾਰੀ ਸਹੀ ਨਹੀਂ ਹੈ। ਇਹਦੇ ਹੁਣ ਦੋ ਕਾਰਨ ਹੈ, ਜਾਂ ਤਾਂ ਹੋ ਸਕਦਾ ਵੀ ਕੋਹਲੀ ਸਾਹਿਬ ਜਿੰਨੇ ਉਹ ਦੱਸ ਰਹੇ ਉਧਰ ਰੁਪਈਏ ਘੱਟ ਲੈਂਦੇ ਹੋਣ, ਦੂਜਾ ਕਾਰਨ ਐਂ ਹੋ ਸਕਦਾ ਵੀ ਹੋ ਸਕਦਾ ਉਹ ਡਿਜ਼ਰਵ ਕਰਦੇ ਹੋਣ ਤੀਜਾ ਨੰਬਰ ਜਾਂ ਅੱਧੋਂ ਵੱਧ ਕਰਦੇ ਹੋਣ ਜਾਂ ਚੌਥਾ ਨੰਬਰ ਕਰਦੇ ਹੋਣ, ਵੀ ਇਹਨਾਂ ਨੇ 17ਵੇਂ 'ਤੇ ਪਾ ਰੱਖਿਆ, ਉਹ ਸੋਚਦੇ ਹੋਣ ਲੈ ਮੇਰਾ ਕਿਵੇਂ 17ਵੇਂ 'ਤੇ ਪਾ ਰੱਖਿਆ, ਐਂ ਵੀ ਹੋ ਸਕਦਾ। ਤੇ ਹੁਣ ਆਪਾਂ ਗੱਲ ਕਰੀਏ ਜੇ ਆਪਾਂ Cricket ਦੀ, Cricket ਦੇ ਵਿੱਚ ਹੁਣ ਤੁਸੀਂ ਵੇਖ ਲਓ, ਪਹਿਲਾਂ ਤਾਂ ਟੀਮ india ਨੇ ਬਾਰਬਾਡੋਸ ਜਾ ਕੇ ਅਮਰੀਕਾ ਦੇ ਵਿੱਚ ਝੰਡਾ ਗੱਡਿਆ ਆਪਣਾ, ਆਪਾਂ ਜਿੱਤੇ। ਬਹੁਤ ਵਧੀਆ ਮਤਲਬ ਆਪਾਂ ਮੈਚ ਖੇਡਿਆ, ਜਿੱਤਿਆ। ਤੇ ਫਿਰ ਜੀ ਆਪਣਾ ਜਵਾਬ ਇਹਨਾਂ ਜਿਹੜੀ ਆਪਣੀ ਦੂਜੀ ਟੀਮ ਗਈ ਸੀ ਗਿੱਲ ਵਰਗਿਆਂ ਦੀ, ਉਹ ਵੀ ਵਧੀਆ ਪਰਫੋਰਮੈਂਸ ਕਰਕੇ ਆਈ ਹੈ, ਉਹ ਵੀ ਜਿੱਤੇ ਆਪਾਂ। ਤੇ ਹੁਣ ਆਪਣਾ ਹੋਇਆ ਸੀਗਾ ਜੀ ਆਪਣੇ ਪੁਰਾਣੇ ਖਿਡਾਰੀਆਂ ਦਾ ਮੈਚ, ਜਿਹੜੇ ਸਿਰਾ ਹੀ ਸੀ। ਤੁਸੀਂ ਅੱਜ ਵੀ ਟੀਮ ਯਾਦ ਕਰ ਲਓ, ਆਪਣੇ Yuvrajsingh ਵਰਗੇ, ਮੁਹੰਮਦ ਕੈਫ ਹੁੰਦਾ ਸੀ ਉਦੋਂ, ਜੋ ਸਾਰੇ ਕਿੱਡੇ ਤਕੜੇ player ਹੁੰਦੇ ਸੀ ਆਪਣੇ, ਸਹਿਵਾਗ, ਸਚਿਨ। ਮੈਂ ਅੱਜ ਵੀ ਪੁਰਾਣੀ ਟੀਮ ਯਾਦ ਕਰਦਾ ਹੁੰਦਾ, ਹਾਲਾਂਕਿ ਹੁਣ ਇਹਦੇ ਵਿੱਚ ਕੁਛ player ਸੀਗੇ ਤੇ ਜਿਹੜੇ ਆਪਾਂ ਚੈਂਪੀਅਨ ਦੇ ਮੈਚ ਕਹਿੰਦੇ ਆ, ਤੇ ਆਖਦੇ ਹੁੰਦੇ ਨੇ ਸ਼ੇਰ ਕਦੇ ਬੁੱਢਾ ਨਹੀਂ ਹੁੰਦਾ, ਤੇ ਸਾਰੇ player ਨੇ ਬਈ ਬੰਬ ਕੱਢਤੀ, ਬਹੁਤ ਵਧੀਆ ਖੇਡੇ, ਭਾਵੇਂ ਉਹ ਪਠਾਨ ਬ੍ਰਦਰ ਹੋਣ ਜਾਂ ਆਪਣੇ ਹਰਭਜਨ ਸਿੰਘ ਹੋਣ, ਤੇ ਬਾਕੀ Yuvrajsingh, ਯੂਵੀ ਭਾਜੀ ਤਾਂ ਤੁਹਾਨੂੰ ਪਤਾ ਹੈ ਹੀ ਸਿਰਾ। ਆਖਦੇ ਨੇ ਜਿੱਥੇ ਯੂਵੀ ਭਾਜੀ ਜਾ ਵੜੇ ਫਿਰ ਉਹ ਮੈਚ ਜਿੱਤ ਕੇ ਆਉਂਦੇ ਆ। ਤੁਸੀਂ ਵੇਖ ਲਓ ਵੀ ਵਰਲਡ ਕੱਪ ਵੀ ਕਿੰਨੇ ਵਾਰੀ ਯੂਵੀ ਭਾਜੀ ਨੇ ਜਿਤਾਇਆ ਆਪਾਂ ਨੂੰ, ਤੇ ਬੰਬ ਕੱਢਤੀ ਉਹਨਾਂ ਨੇ।
ਤੇ ਇਹ ਹੁਣ ਐਂ ਸੋਚੀ ਜਾਂਦੇ ਸੀ ਆਪਣੇ ਪੜੋਸੀ ਮੁਲਕ pakistan ਵਾਲੇ, ਲੈ ਇਹਨਾਂ ਤੋਂ ਤਾਂ ਕੁਛ ਨਹੀਂ ਆਇਆ, ਨਵੇਂ ਮੁੰਡਿਆਂ ਤੋਂ, ਬਾਬਰ ਵਰਗਿਆਂ ਤੋਂ, ਅਸੀਂ ਮਤਲਬ ਇਹ ਬਦਲਾ ਲੈਣਗੇ। ਤੇ ਬਾਈ ਜੀ ਜਮਾਂ ਫਾਈਨਲ ਮੈਚ ਆਪਾਂ ਜਿੱਤ ਗਏ। ਸ਼ੇਰ ਸ਼ੇਰ ਹੀ ਹੁੰਦਾ ਤੇ ਨਾ ਹੀ ਸ਼ੇਰ ਕਦੇ ਬੁੱਢਾ ਹੋਵੇ। ਤੇ ਹੁਣ ਉਸ ਤੋਂ ਬਾਅਦ ਪਤਾ ਕੀ ਹੋਇਆ, ਪਠਾਨ ਨੇ ਮਤਲਬ ਖੁਸ਼ੀ ਮਨਾਈ, ਝੰਡਾ ਲੈ ਕੇ ਆਇਆ ਤੇ pakistan ਮੀਡੀਆ ਤੇ ਗੱਲਾਂ ਬਸ ਪਠਾਨ ਨੂੰ ਫੜੀ ਬੈਠੇ ਨੇ, ਐਂ ਮਨਾਇਆ ਇਹਨੇ, ਐਂ ਕਰਿਆ, ਐਂ ਇਸ਼ਾਰੇ ਕਰੇ ਇਹਨੇ। ਹੁਣ 10 ਦਿਨ ਇਹੀ ਖਬਰ ਚਲਾਉਣਗੇ pakistan ਵਾਲੇ, ਇਹਨਾਂ ਕੋਲ ਹੋਰ ਤਾਂ ਕੰਮ ਨਹੀਂ, ਇਹਨਾਂ ਦੇ ਕਰਮਾਂ ਜਿੱਤ ਹੈ ਹੀ ਨਹੀਂ। ਅਸਲ ਨਾਲ ਨੀਤ ਸਾਫ਼ ਹੋਵੇ ਤਾਂ ਜਿੱਤ ਹੋਵੇ, ਜਦੋਂ ਨੀਤ ਇਹਨਾਂ ਦੀ ਇਹੋ ਜਿਹੀ ਹੈ, ਜਿੱਤਣਾ ਇਹਨਾਂ ਨੇ ਕੀ ਸਵਾਹ ਹੈ। ਬਾਕੀ ਤੁਸੀਂ ਵੇਖ ਲਓ, ਹੁਣ ਉਹ ਬਾਰਬਾਡੋਸ ਗਏ ਸੀ, 120 ਰਨ ਨਹੀਂ ਬਣੇ ਇਹਨਾਂ ਤੋਂ, ਦੇਖ ਲਓ ਕਿਹੋ ਜਿਹੇ player ਹੈ। ਤੇ ਗੱਲਾਂ ਕਰਦੇ ਆ ਵੀ ਅਸੀਂ india ਦੇ ਬਰਾਬਰ ਦੇ ਬੋਰਡ ਦੇ ਹਾਂ। ਹੁਣ ਇਹਨਾਂ ਦਾ ਬੋਰਡ ਵੇਖ ਲਓ, ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਜਿੰਨੇ ਵੀ ਪਾਕਿਸਤਾਨੀ ਖਿਡਾਰੀ ਸੀ ਉਹਨਾਂ ਨੇ ਐਂ ਕਹਿ ਤਾ ਸੀਗਾ ਵੀ 20-20 25-25 ਡਾਲਰ ਦੇ ਸਕਦਾ ਇੱਕ ਬੰਦਾ, ਤੇ ਮਤਲਬ ਸਾਡੇ ਖਿਡਾਰੀਆਂ ਨਾਲ pakistan ਦੇ ਨਾਲ ਫੋਟੋ ਕਰਾ ਲਓ। ਅੱਛਾ ਤੁਸੀਂ ਇਹਨਾਂ ਡਿਨਰ 'ਤੇ ਵੀ ਜਾ ਸਕਦੇ ਹੋ, ਪਰ ਬਿੱਲ ਤੁਹਾਨੂੰ ਦੇਣਾ ਪਊਗਾ ਜਿਹੜਾ ਬੰਦਾ ਡਿਨਰ 'ਤੇ ਲੈ ਕੇ ਜਾਊਗਾ। ਵੇਖ ਲਓ ਖਿਡਾਰੀ ਦੀ ਕੀ ਇੱਜ਼ਤ ਰਹਿ ਗਈ ਹੋਣੀ ਹੈ। ਇਹੋ ਜਿਹਾ ਬੋਰਡ ਇਹਨਾਂ ਦਾ, ਤੇ ਮੁਕਾਬਲਾ ਕਰਨਗੇ ਆਪਣੇ ਬੋਰਡ ਨਾਲ, ਕਿੱਥੇ ਆਪਣਾ ਬੋਰਡ ਬਾਈ। ਅੱਛਾ ਹੁਣ ਅੱਜ ਕੱਲ੍ਹ ਖਬਰ ਇਹ ਵੀ ਚੱਲ ਰਹੀ ਹੈ ਨਾ ਵੀ ਹੁਣ ਤੁਹਾਨੂੰ ਪਤਾ ਹੀ ਵੀ ਕੱਪ ਹੋਣ ਜਾ ਰਿਹਾ pakistan ਦੇ ਵਿੱਚ, ਟੂਰਨਾਮੈਂਟ, ਤੇ ਇਹ ਹੁਣ ਐਂ ਕਹਿੰਦੇ ਆ ਵੀ india, ਹੁਣ ਖਬਰ ਤਾਂ ਇਹ ਚੱਲੀ ਜਾਂਦੀ ਵੀ india ਖੇਡਣ ਜਾਊਗਾ ਕਿ ਨਹੀਂ ਜਾਂਦਾ। ਇਹ ਤਾਂ ਆਖਦੇ ਵੀ ਆਊਗਾ, ਪਰ ਆਪਣੇ ਵਾਲੇ ਮੈਨੂੰ ਲੱਗਦਾ ਨਹੀਂ ਜਾਣਗੇ। ਹੁਣ ਤਾਂ ਵੈਸੇ ਕਹਿ ਵੀ ਦਿੱਤਾ ਵੀ ਨਹੀਂ ਜਾਂਦੇ। ਉਹਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਸੇਫਟੀ, pakistan ਦੇ ਵਿੱਚ ਸੇਫਟੀ ਹੈ ਨਹੀਂ ਖਿਡਾਰੀਆਂ ਦੀ। ਪਿੱਛੇ ਜੇ ਤੁਹਾਨੂੰ ਪਤਾ ਸੀ ਹੋਇਆ ਤਾਂ ਸੀ ਸ਼੍ਰੀਲੰਕਾ ਨਾਲ ਕਿੱਡੀ ਮੰਦਭਾਗੀ ਘਟਨਾ ਹੋਈ ਸੀ, ਉਹ ਤਾਂ ਚਲੋ ਬਚਤ ਰਹਿ ਗਈ। ਤਾਂ ਕਰਕੇ ਵੀ ਡਰਦੇ ਆ ਸਾਰੇ। ਸੇਫਟੀ ਜ਼ਰੂਰੀ ਹੁੰਦੀ ਸਭ ਤੋਂ ਪਹਿਲਾਂ, ਸਭ ਤੋਂ ਜ਼ਰੂਰੀ ਹੁੰਦੇ ਆ player ਦੇਸ਼ ਦੇ, ਤੇ ਬਾਕੀ ਆਪਣੇ ਦੇਸ਼ ਦੇ ਜਵਾਨ ਜਿਹੜੇ ਮਤਲਬ ਇਹਨਾਂ ਨਾਲ ਰੋਜ਼ ਹਿੱਕ ਤਾਣ ਕੇ ਆਪਣੇ ਬਾਰਡਰਾਂ 'ਤੇ ਖੜ੍ਹਦੇ ਆ ਆਪਣੀ ਸੇਫਟੀ ਵਾਸਤੇ। ਉਹ ਸਭ ਕੁਛ ਨਹੀਂ ਭੁੱਲਿਆ ਜਾ ਸਕਦਾ ਨਾ, ਤੇ ਸੇਫਟੀ ਸਭ ਤੋਂ ਜ਼ਰੂਰੀ ਹੁੰਦੀ ਹੈ। ਤੇ ਬਾਕੀ ਇਹਨਾਂ ਦਾ ਸੁਪਨਾ ਹੀ ਆ, ਕੋਈ ਨਹੀਂ, ਜੇ ਆਪਣਾ ਮੈਚ ਹੋਇਆ ਵੀ ਇਹਨਾਂ ਨਾਲ ਤਾਂ ਦੁਬਈ 'ਚ ਕਰਾ ਦੇਣਗੇ ਜਾਂ ਕਿਤੇ ਹੋਰ ਕਰਾ ਦੇਣਗੇ, ਤੇ ਇਹਨਾਂ ਨੇ ਊਂ ਤਾਂ ਹਾਰਨਾ ਹੀ ਹੈ। ਬਾਕੀ ਰਿਜ਼ਲਟ ਆ ਹੀ ਜਾਊਗਾ, Cricket ਹੈ, ਚਲੋ ਹਾਰ ਜਿੱਤ ਤਾਂ ਬਣੀ ਹੈ। ਪਰ ਇਹ ਗੱਲ ਇਸ ਦੀ ਆਉਂਦੀ ਹੈ ਵੀ ਇਹ ਨਾ ਯਾਰ ਗੱਲਾਂ ਹੀ ਬਾਹਲੀ ਘਟੀਆਂ ਕਰਦੇ ਆ। ਇਹਨਾਂ ਦੀ ਬਾਲ 'ਚ ਚਿੱਪ ਹੈ, ਹੈਂ, ਇਹ ਵੀ ਦੂਜੇ ਜਿਹੜੇ ਹੈਗੇ ਖਿਡਾਰੀ ਉਹਨਾਂ ਨੂੰ ਪੈਸੇ ਦੇ ਖਰੀਦ ਲੈਂਦੇ ਆ, ਇਹ ਐਂ ਕਰਦੇ ਆ, ਇਹ ਫਲਾਨਾ ਕਰਦੇ ਆ। ਲੈ ਸਾਰੀ ਦਿਹਾੜੀ ਨਿੰਦੀ ਜਾਣਗੇ। ਤੁਸੀਂ ਮੁਕਾਬਲੇ ਕਰਨਾ ਤਰੱਕੀ 'ਚ ਕਰੋ, ਵਿਕਾਸ 'ਚ ਕਰੋ, ਕਿਹੜਾ ਵਧੀਆ ਕਰਦਾ। ਅੱਛਾ ਇਹਨਾਂ ਦੇ ਖਿਡਾਰੀ ਵੇਖ ਲਓ ਕਿੰਨੇ ਫਿੱਟ ਆ। ਇੱਕ ਇਹਨਾਂ ਦਾ ਉਹ ਨਹੀਂ ਪਤਾ ਨਹੀਂ ਕੀ ਨਾਂ ਭੁੱਲ ਗਿਆ, ਆਜਮ ਪਤਾ ਨਹੀਂ ਕਿਹੜਾ, ਉਹ ਨਾ ਕੀਪਰ ਹੁੰਦਾ, ਉਹ ਮੋਟਾ ਪੂਰਾ ਉਹ।
ਇਹੋ ਜਿਹੇ ਤਾਂ ਅਣਫਿੱਟ ਖਿਡਾਰੀ ਰੱਖੀ ਬੈਠੇ ਆ। ਉਹਦਾ weight ਮੈਨੂੰ ਲੱਗਦਾ 1.5 ਕੁਆਂਟਲ ਦੇ ਨੇੜੇ ਹੋਊਗਾ, ਨਾ ਤਾਂ ਭੱਜਿਆ ਜਾਂਦਾ ਨਾ ਤੁਰਿਆ ਜਾਂਦਾ ਤਾਂ। ਅੱਛਾ, ਕਈ ਚੀਜ਼ਾਂ ਤਾਂ ਐਂ ਹੁੰਦੀਆਂ ਨਾ, ਬੰਦਾ ਖੇਡਦਾ ਚੰਗਾ ਹੋਵੇ ਤਾਂ ਫਿਟਨੈਸ ਨੂੰ ਲੁਕਾ ਲੈਂਦਾ। ਤੇ ਨਾ ਤਾਂ ਉਹ ਮੈਂ ਉਹਦੀ ਖੇਡ ਵੇਖੀ ਤਾਂ ਹੈ ਨਹੀਂ ਕੋਈ, ਬਾਕੀ ਪਤਾ ਨਹੀਂ ਕਿਸੇ ਹੋਰ ਮੈਚ ਚੱਲਦਾ ਹੋਵੇ। ਸਿਫਾਰਸ਼ੀ ਵਾਲੇ ਭਰਤੀ ਕਰਦੇ ਆ ਇਹ। ਤੁਸੀਂ ਟੀਮ india 'ਚ ਵੇਖ ਲਓ ਬਾਈ, ਸਚਿਨ ਦਾ ਮੁੰਡਾ ਸੀ, ਜੇ ਨਹੀਂ ਚੱਲਿਆ ਤਾਂ ਨਹੀਂ ਖੇਡਿਆ ਉਹ। ਚੱਲ ਉਹਨੂੰ ਮੌਕਾ ਮਿਲ ਗਿਆ ਹੁਣ ਸਚਿਨ ਕਰਕੇ, ਪਰ ਆਪਣੇ india 'ਚ ਐਂ ਨਹੀਂ, ਆਪਣੇ 'ਚ ਖੇਡੂਗਾ ਤਾਂ ਫੇਰ ਹੀ ਟੀਮ 'ਚ ਰੱਖਦੇ ਆ, ਨਹੀਂ ਤਾਂ ਕੱਢ ਕੇ ਬਾਹਰ ਮਾਰਦੇ ਆ। ਅਗਲਾ ਕਹਿੰਦਾ ਚਲੋ ਬਈ ਬਹੁਤ ਚਿਰ ਦੇਖ ਲਿਆ ਤੁਹਾਨੂੰ। ਤਾਂ ਕਰਕੇ ਕਿਉਂਕਿ ਇਸ 'ਤੇ ਨਾ ਸਾਰੇ ਦੇਸ਼ ਦੀ ਇੱਜ਼ਤ ਦਾ ਸਵਾਲ ਹੁੰਦਾ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ। ਬਸ ਇਹ ਗੱਲਾਂ ਸੀਗੀਆਂ ਖੇਡ ਦੇ ਆਧਾਰਿਤ, ਮੈਂ ਕਿਹਾ ਚੱਲ ਅੱਜ ਆਪਾਂ ਆਪਣੇ ਖੇਡਾਂ ਨੂੰ ਯਾਦ ਕਰਦੇ ਹਾਂ। ਬਾਕੀ ਪੰਜਾਬੀਆਂ ਵਾਸਤੇ ਮਾਣ ਦੀ ਗੱਲ ਹੈ, ਬਹੁਤ ਸਾਰੀਆਂ ਟੀਮਾਂ ਦੇ ਕਪਤਾਨ punjabi ਆ ਸਾਰੇ, ਅਤੇ ਵਧੀਆ ਪਰਫੋਰਮੈਂਸ ਕਰ ਰਹੇ ਆ, ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਪਰਮਾਤਮਾ ਹੀ ਤਰੱਕੀ ਬਖਸ਼ੇ ਆਪਣੇ india 'ਤੇ, ਆਪਣੇ ਖਿਡਾਰੀਆਂ 'ਤੇ, ਹਮੇਸ਼ਾ ਹੱਸਦੇ ਵਸਦੇ ਰਹਿਣ। ਬਾਕੀ ਦੋਸਤੋ ਹਵਾ ਚੱਲ ਪਈ ਹੈ ਅਤੇ ਗਰਮੀ ਹੋਈ ਪਈ ਹੈ, ਮਾੜਾ ਮੋਟਾ ਮੀਂਹ ਅੱਜ ਤਾਂ ਵਧੀਆ। ਅਤੇ ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। ਓਕੇ ਦੋਸਤੋ, bye bye, tata, take care.